ਰੱਖਦਾ ਸਦਾ ਖਿਆਲ ਆਪਣੇ ਬੰਦਿਆਂ ਦਾ, ਬੰਦਿਆਂ ਦਾ ਰੱਬ ਰੱਖਦਾ ਸਦਾ ਖਿਆਲ ਆਪਣੇ ਬੰਦਿਆਂ ਦਾ। ਸਾਰਾ ਕੁਝ ਉਹ ਦਿੰਦਾ ਏ, ਸਾਰਾ ਕੁਝ ਉਹ ਦਿੰਦਾ ਏ, ਜੇ ਮੰਗੀਏ ਨੇ ਚਾਅ ਨਾਲ, ਮੰਗੀਏ ਨੇ ਚਾਅ ਨਾਲ ਆਪਣੇ ਬੰਦਿਆਂ ਦਾ।
ਬੰਦਿਆਂ ਦਾ ਰੱਬ ਰੱਖਦਾ ਸਦਾ ਖਿਆਲ ਆਪਣੇ ਬੰਦਿਆਂ ਦਾ।
ਬੰਦਿਆਂ ਦਾ ਰੱਬ ਰੱਖਦਾ ਸਦਾ ਖਿਆਲ ਆਪਣੇ ਬੰਦਿਆਂ ਦਾ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਅਜ਼ੀਜ਼, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ 6 ਅਧਿਆਇ ਉਸ ਦੀ 9 ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਸੋ ਤੁਸੀਂ ਇਸ ਵਿਧ ਨਾਲ ਪ੍ਰਾਰਥਨਾ ਕਰੋ, ਹੇ ਸਾਡੇ ਪਿਤਾ ਜਿਹੜਾ ਸੁਰਗ ਵਿੱਚ ਹੈ, ਤੇਰਾ ਨਾਮ ਪਾਕ ਮੰਨਿਆ ਜਾਵੇ। ਪਵਿੱਤਰਤਾ ਦਾ ਅਰਥ ਕੀ ਹੈ? ਪਵਿੱਤਰਤਾ ਦਾ ਅਰਥ ਹੈ ਅਲੱਗ ਜਾਂ ਉਸ ਦੇ ਵਰਗਾ ਹੋਰ ਕੋਈ ਵੀ ਨਹੀਂ। ਜਦੋਂ ਮਨੁੱਖ ਕਿਸੇ ਮੰਦਿਰ ਦੇ ਵਿੱਚ ਜਾਂਦੇ ਹਨ ਤਾਂ ਆਪਣੀਆਂ ਚੱਪਲਾਂ ਨੂੰ ਬਾਹਰ ਉਤਾਰ ਕੇ ਜਾਂਦੇ ਹਨ, ਕਿਉਂਕਿ ਉਹ ਮੰਨਦੇ ਹਨ ਕਿ ਮੰਦਿਰ ਦੇ ਵਿੱਚ ਪਰਮੇਸ਼ਰ ਦਾ ਵਾਸ ਹੈ। ਪ੍ਰਭੂ ਯੀਸ਼ੂ ਮਸੀਹ ਜੀ ਨੇ ਇੱਕ ਦਿਨ ਜਦੋਂ ਮੰਦਿਰ ਦੇ ਵਿੱਚ ਗਏ, ਤਦ ਉਹਨਾਂ ਨੇ ਮੰਦਿਰ ਦੇ ਵਿੱਚ ਦੇਖਿਆ ਕਿ ਵਪਾਰੀ ਜਿਹੜੇ ਸੀਗੇ ਉਹ ਮੰਦਿਰ ਦੇ ਵਿੱਚ ਵਪਾਰ ਕਰ ਰਹੇ ਸੀ। ਇਸ ਕਰਕੇ ਉਹਨਾਂ ਨੇ ਇੱਕ ਕੋਰੜਾ ਬਣਾ ਕੇ ਉਹਨਾਂ ਸਾਰੇ ਵਪਾਰੀਆਂ ਨੂੰ ਉਸ ਮੰਦਿਰ ਦੇ ਵਿੱਚੋਂ ਬਾਹਰ ਕੱਢ ਦਿੱਤਾ ਅਤੇ ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਲਿਖਿਆ ਹੈ ਕਿ ਮੇਰਾ ਘਰ ਪ੍ਰਾਰਥਨਾ ਦਾ ਘਰ ਕਹਿਲਾਵੇਗਾ, ਪਰੰਤੂ ਤੁਸੀਂ ਇਸ ਨੂੰ ਡਾਕੂਆਂ ਦੀ ਖੋਹ ਬਣਾ ਦਿੱਤਾ ਹੈ। ਇਹ ਪਾਪ ਦਾ ਹੀ ਪਿਆਰੋ ਨਤੀਜਾ ਹੈ ਕਿ ਮਨੁੱਖ ਪਰਮੇਸ਼ਰ ਦੇ ਨਾਮ ਨੂੰ ਪਵਿੱਤਰ ਨਹੀਂ ਮੰਨਦਾ ਹੈ। ਕਿਉਂ? ਮਨੁੱਖ ਪਰਮੇਸ਼ਰ ਨੂੰ ਆਪਣੇ ਹੀ ਵਰਗਾ ਸਮਝਦਾ ਹੈ, ਲੋਭੀ, ਭੋਗ ਵਿਲਾਸ ਕਰਨ ਵਾਲਾ ਅਤੇ ਵਾਸ਼ਨਾ ਦੇ ਨਾਲ ਭਰਪੂਰ। ਉਸਦੇ ਮੰਦਰ ਨੂੰ ਤਾਂ ਉਹ ਵਪਾਰ ਦਾ ਇੱਕ ਸਥਾਨ ਸਮਝਦੇ ਹਨ, ਉਹ ਜਿੱਥੇ ਉਹ ਸਮਝਦੇ ਹਨ ਕਿ ਉਹ ਹਰ ਪ੍ਰਕਾਰ ਦੀ ਹੇਰਾਫੇਰੀ ਕਰਕੇ ਧਨ ਨੂੰ ਕਮਾ ਸਕਦੇ ਹਨ। ਪਾਪ ਅਤੇ ਉਸਦੇ ਇਸ ਨਤੀਜੇ ਦੇ ਕਾਰਨ ਪਰਮੇਸ਼ਰ ਦਾ ਕ੍ਰੋਧ ਮਨੁੱਖਾਂ ਦੇ ਉੱਤੇ ਪ੍ਰਗਟ ਹੋਇਆ ਹੈ ਔਰ ਜਿਸ ਦੀ ਸਜ਼ਾ ਪਰਮੇਸ਼ਰ ਦੇ ਦੁਆਰਾ ਨਰਕ ਠਹਿਰਾਈ ਗਈ ਹੈ। ਇਸ ਸਜ਼ਾ ਤੋਂ ਮਨੁੱਖਾਂ ਨੂੰ ਬਚਾਉਣ ਦੇ ਲਈ ਪ੍ਰਭੂ ਯੀਸ਼ੂ ਮਸੀਹ ਉਸ ਕਲਵਰੀ ਦੀ ਸਲੀਬ ਦੇ ਉੱਤੇ ਬਲੀਦਾਨ ਹੋਏ, ਤਾਂ ਕਿ ਮਨੁੱਖ ਪਰਮੇਸ਼ਰ ਦੇ ਉਸ ਸੱਚੇ ਨਿਆਂ ਅਤੇ ਉਸ ਦੇ ਪਰਮੇਸ਼ਰ ਦੇ ਪ੍ਰੇਮ ਨੂੰ ਉਹ ਸਮਝ ਕੇ ਆਪਣੇ ਜੀਵਨ ਦੇ ਵਿੱਚ ਪਾਪ ਦੀ ਮਾਫੀ ਅਤੇ ਮੁਕਤੀ ਨੂੰ ਉਹ ਪ੍ਰਾਪਤ ਕਰ ਸਕੇ ਅਤੇ ਪ੍ਰਭੂ ਯੀਸ਼ੂ ਮਸੀਹ ਦੇ ਉੱਤੇ ਉਹ ਵਿਸ਼ਵਾਸ ਕਰ ਸਕੇ। ਜੋ ਕੋਈ ਅੱਜ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਦੇ ਉੱਤੇ ਵਿਸ਼ਵਾਸ ਕਰਦਾ ਹੈ, ਉਹ ਮੁਕਤੀ ਨੂੰ ਪ੍ਰਾਪਤ ਕਰਦਾ ਹੈ ਤੇ ਪਰਮੇਸ਼ਰ ਦੇ ਨਾਮ ਨੂੰ ਉਹ ਪਵਿੱਤਰ ਮੰਨਦਾ ਹੈ। ਪਿਆਰੋ, ਤੁਸੀਂ ਵੀ ਇਸ ਤਰ੍ਹਾਂ ਕਰ ਸਕੋ। ਪਰਮੇਸ਼ਰ ਦੇ ਅੱਗੇ ਤੁਹਾਡੇ ਲਈ ਮੇਰੀ ਇਹ ਪ੍ਰਾਰਥਨਾ ਹੈ। ਧੰਨਵਾਦ।